ਹੈ, ਉਹਨਾਂ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਿੱਖੀ ਦ੍ਰਿੜ ਕਰਾਉਂਦਾ ਹੈ। ਐਦਾਂ ਦੇ ਢੀਠ ਵਲੀ ਕੰਧਾਰੀ ਵਰਗੇ, ਸੱਜਣ ਠੱਗ ਵਰਗੇ, ਕੋਡੇ ਰਾਖਸ਼ ਵਰਗੇ, ਹੋਰ ਪਤਾ ਨਹੀਂ ਕਿੱਦਾਂ ਦੇ, ਜਿਨ੍ਹਾਂ ਤੋਂ ਲੋਕ ਡਰਦੇ ਸੀ, ਘਬਰਾਉਂਦੇ ਸੀ ਤੇ ਗੁਰੂ ਨਾਨਕ ਸਾਹਿਬ ਨੂੰ ਰੋਕਦੇ ਸੀ ਵੀ ਨਾ ਜਾਇਓ, ਬੜਾ ਖਤਰਨਾਕ ਹੈ, ਇਹ ਤਾਂ ਬੰਦਾ ਮਾਰਨ ਲੱਗਿਆਂ ਦੇਖਦਾ ਹੀ ਨਹੀਂ। ਮਹਾਰਾਜ ਨੇ ਸਭ ਨਾਲੋਂ ਪਹਿਲਾਂ ਉਹਨਾਂ ਦੇ ਕੋਲ ਜਾ ਕੇ ਉਹਨਾਂ ਦਾ ਜੀਵਨ ਸਵਾਰਿਆ, ਕਿਉਂਕਿ ਉਹਦੇ ਦੋ ਲਾਭ ਨੇ। ਇੱਕ ਤਾਂ ਉਹ ਆਮ ਸਮਾਜ ਲਈ ਥ੍ਰੈਟ ਨੇ, ਖਤਰਾ ਬਣੇ ਹੋਏ ਆਮ ਲੋਕਾਂ ਦੇ ਲਈ। ਉਹ ਲੋਕ ਹਮੇਸ਼ਾ ਹੀ ਖਤਰਾ ਬਣ ਕੇ ਰਹਿੰਦੇ ਹੈ, ਧੱਕਾ ਕਰਦੇ, ਮਾਰਦੇ ਹੈ, ਲੁੱਟਦੇ ਹੈ, ਕੁੱਟਦੇ ਹੈ, ਨੁਕਸਾਨ ਕਰਦੇ ਹੈ। ਸੋ ਜਿੱਥੇ ਨੋਰਮਲਾਈਜੇਸ਼ਨ ਵੀ ਹੈ ਨਹੀਂ, ਉੱਥੇ ਆਪੋਜ਼ਿਟ ਉਲਟਾ ਨੁਕਸਾਨ ਹੋ ਰਿਹਾ। ਸਭ ਨਾਲੋਂ ਪਹਿਲਾਂ ਉਹਨਾਂ ਨੂੰ ਨੋਰਮਲ ਕਰਨਾ, ਆਮ ਇਨਸਾਨ ਬਣਾਉਣਾ, ਫਿਰ ਉਹਨਾਂ ਨੂੰ ਸਿੱਖ ਬਣਾਉਣਾ ਤੇ ਫਿਰ ਇਸ ਤੋਂ ਬਿਲਕੁਲ ਉਲਟ ਗੱਲ ਵਰਤਾ ਦੇਣੀ ਕਿ ਲੁੱਟਣ ਵਾਲੇ ਹੁਣ ਸੇਵਾ ਕਰਨ ਲੱਗ ਗਏ, ਲੁਟਾਉਣ ਲੱਗ ਪਏ। ਲੋਕਾਂ ਨਾਲ ਧੋਖਾ ਕਮਾਉਣ ਵਾਲੇ ਹੁਣ ਲੋਕਾਂ ਦੇ ਨਾਲ ਵਫਾ ਕਮਾਉਣ ਲੱਗ ਪਏ। ਬੜਾ ਵੱਡਾ ਮਸਲਾ ਹੀ ਤਬਦੀਲ ਕਰਕੇ ਰੱਖ ਦਿੱਤਾ। ਆਮ ਲੋਕਾਂ ਨਾਲੋਂ ਵੀ ਕਿਤੇ ਡੂੰਘੀ ਸ਼ਰਧਾ ਭਾਵਨਾ ਵਾਲੇ ਸਿੱਖ।